ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੂਰਾ ਪੰਜਾਬ ਸੀਲ ਕਰ ਦਿੱਤਾ ਹੈ। ਨਾ ਤਾਂ ਤੁਸੀਂ ਬਾਹਰ ਜਾ ਸਕਦੇ ਹੋ ਔਰ ਨਾ ਹੀ ਕੋਈ ਅੰਦਰ ਆ ਸਕਦਾ। ਬਹੁਤ ਵੱਡੀ ਖਬਰ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਔਰ ਦੂਜੇ ਪਾਸੇ ਇਸ ਤੋਂ ਵੀ ਵੱਡੀ ਖਬਰ ਕਿਸਾਨਾਂ ਲਈ ਹੈ, ਜਿਵੇਂ ਕਿ ਜ਼ਮੀਨਾਂ ਅਕਵਾਇਰ ਕਰਨ ਦੀ ਜਿਹੜੀ ਖਬਰ ਸੀ ਉਹਨੇ ਵੀ ਇੱਕ ਤਾਂਡਵ ਮਚਾ ਦਿੱਤਾ ਹੈ। ਤਾਂ ਜਬਰੀ ਤਰੀਕੇ ਦੇ ਨਾਲ ਜਿਹੜੀਆਂ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾਊਗਾ, ਉਹ ਸਰਕਾਰ ਦੇ ਜਿਹੜੇ ਹੁਕਮਨਾਮੇ ਜਾਰੀ ਹੋਏ ਨੇ, ਪੂਰੀ ਖਬਰ ਅੱਜ ਤੁਹਾਡੇ ਸਾਹਮਣੇ ਦਿਖਾਵਾਂਗੇ। ਕਿਉਂਕਿ ਇੱਕ ਪਾਸੇ ਪੰਜਾਬ ਭਰ ਨੂੰ ਪੂਰਾ ਬੰਦ ਕਰ ਦੇਣਾ ਔਰ ਦੂਜੇ ਪਾਸੇ ਭਗਵੰਤ ਮਾਨ ਦਾ ਜਿਹੜਾ ਹੁਕਮ ਜਾਰੀ ਹੋਇਆ, ਜਿਵੇਂ ਕਿ ਜ਼ਮੀਨਾਂ ਨੂੰ ਅਕਵਾਇਰ ਕਰਨਾ ਔਰ ਜਬਰੀ ਤਰੀਕੇ ਦੇ ਨਾਲ ਕਹਿੰਦੇ ਅਕਵਾਇਰ ਹੋ ਰਹੀ ਹੈ ਜ਼ਮੀਨ, ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਹੋ ਰਹੀ ਹੈ, ਕਿਹੜੇ-ਕਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਹੋ ਰਹੀ ਹੈ। ਬਹੁਤ ਹੀ ਅਹਿਮ ਖਬਰ ਹੈ ਜਿਹੜੀ ਪੰਜਾਬ ਦੇ ਵਾਸੀਆਂ ਲਈ ਇੱਕ ਸੰਕਟ ਵੀ ਬਣ ਸਕਦੀ ਹੈ, ਕਿਉਂਕਿ ਪੰਜਾਬ ਨੂੰ ਸੀਲ ਕਰ ਦੇਣਾ, ਪੰਜਾਬ ਦੇ ਵਿੱਚ ਆਵਾਜਾਈ ਬੰਦ ਕਰ ਦੇਣੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਆ। ਤਾਂ ਪਹਿਲਾਂ ਮੈਂ ਤੁਹਾਨੂੰ ਪੰਜਾਬ ਦੇ ਸੀਲ ਹੋਣ ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਜਿਹੜੀ ਖਬਰ ਹੈ ਜ਼ਮੀਨਾਂ ਨੂੰ ਅਕਵਾਇਰ ਕਰਨ ਦੀ, ਉਸ ਤੇ ਵੀ ਬਹੁਤ ਵੱਡਾ ਐਕਸ਼ਨ ਸੀਐਮ ਮਾਨ ਲੈ ਚੁੱਕੇ ਨੇ ਔਰ ਹੁਕਮ ਆਪਣੇ ਜਾਰੀ ਕਰ ਦਿੱਤੇ ਆ ਸਰਕਾਰ ਦਾ। ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਚੱਲ ਰਿਹਾ ਪੰਜਾਬ ਦੇ ਅੰਦਰ। ਪੰਜਾਬ ਦੀ ਪੁਲਿਸ ਨੇ ਸੀਐਮ ਮਾਨ ਦੇ ਹੁਕਮਾਂ ਦੇ ਅਨੁਸਾਰ ਪੰਜਾਬ ਦੀ ਪੁਲਿਸ ਨੇ ਇੱਕ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਪੂਰੇ ਪੰਜਾਬ ਦੇ ਵਿੱਚ। ਸੁਣੋ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਵੱਡਾ ਫੈਸਲਾ ਪਹਿਲੀ ਵਾਰ ਲਿਆ ਗਿਆ ਹੈ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਦੀ ਸੀਲਬੰਦੀ ਨਹੀਂ ਕੀਤੀ। ਪੰਜਾਬ ਪੁਲਿਸ ਲਗਾਤਾਰ ਚੌਕਸ ਹੈ। ਚੌਕਸੀ ਕਰਕੇ ਉਹ ਵੱਡੇ ਵੱਡੇ ਨਸ਼ਾ ਤਸਕਰ ਫੜ ਰਹੀ ਹੈ। ਜਿਹੜਾ ਅੱਜ ਫੈਸਲਾ ਲਿਆ ਗਿਆ ਪੰਜਾਬ ਪੁਲਿਸ ਵੱਲੋਂ, ਉਹ ਕਾਬਲੇ ਤਾਰੀਫ ਵੀ ਹੈ। ਦੂਸਰੇ ਪਾਸੇ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਇੰਜ ਹੋਇਆ ਹੈ ਕਿ ਪੰਜਾਬ ਦੇ ਵਿੱਚ ਬਾਹਰ ਜਾਣ ਆਉਣ ਵਾਲੇ ਰਸਤਿਆਂ ਨੂੰ ਸੀਲ ਕਰ ਦਿੱਤਾ ਗਿਆ ਹੈ। ਜੇਕਰ ਕੋਈ ਬਾਹਰ ਪੰਜਾਬ ਦੇ ਵਿੱਚੋਂ ਬਾਹਰ ਜਾਂਦਾ ਹੈ, ਪੰਜਾਬ ਪੰਜਾਬ ਦੇ ਵਿੱਚ ਆਉਂਦਾ ਹੈ, ਯਾਨੀ ਕਿ ਬਾਹਰ ਜਾਣ ਆਉਣ ਵਾਲੇ ਰਸਤਿਆਂ ਨੂੰ ਪੰਜਾਬ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਨੇ ਅਠੱਤਰਵੇਂ ਦਿਨ ਨਸ਼ਿਆਂ ਵਿਰੁੱਧ ਆਪਣੀ ਜੰਗ ਜਾਰੀ ਰੱਖੀ, ਆਪਣਾ ਵਿਸ਼ੇਸ਼ ਆਪਰੇਸ਼ਨ ਓਪੀਐਸ ਸ਼ੁਰੂ ਕੀਤਾ। ਪੁਲਿਸ ਨੇ ਸੀਲ ਤੇਰਾਂ ਲਾਂਚ ਕੀਤਾ ਹੈ, ਜਿਸ ਦੇ ਉਦੇਸ਼ ਸਰਹੱਦੀ ਸੂਬਾ ਪੰਜਾਬ 'ਚ ਦਾਖਲ ਹੋਣ ਜਾਂ ਜਾਣ ਵਾਲੇ ਸਾਰੇ ਵਾਹਨਾਂ ਦੀ ਜਾਂਚ ਕਰਨਾ, ਤਾਂ ਜੋ ਨਸ਼ੀਲੇ ਪਦਾਰਥਾਂ ਦੀ ਸ਼ਰਾਬ ਦੀ ਤਸਕਰੀ ਤੇ ਨਜ਼ਰ ਰੱਖੀ ਜਾ ਸਕੇ। ਇਹ ਸਾਰੇ ਜ਼ਿਲ੍ਹਿਆਂ ਵਿੱਚ ਪੰਜਾਬ
ਤਕਰੀਬਨ ਯਾਨੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਬਲੈਕ ਆਊਟ ਦੀ ਤਰ੍ਹਾਂ ਇੱਕ ਸੀਲਿੰਗ ਬੰਦੀ ਕੀਤੀ ਗਈ ਹੈ।
ਕਿਉਂਕਿ ਨਸ਼ੇ ਤਸਕਰੀਆਂ ਨੂੰ, ਜਿਹੜੇ ਨਸ਼ੇ ਤਸਕਰਾਂ ਨੂੰ ਫੜਨ ਦੇ ਵਾਸਤੇ ਪੂਰੇ ਪੰਜਾਬ ਨੂੰ ਸੀਲ ਕੀਤਾ ਗਿਆ। ਨਾ ਪੰਜਾਬ ਦੇ ਵਿੱਚੋਂ ਕੋਈ ਬਾਹਰ ਜਾ ਸਕਦਾ ਤੇ ਨਾ ਹੀ ਪੰਜਾਬ ਦੇ ਅੰਦਰ ਐਂਟਰ ਹੋ ਸਕਦਾ। ਯਾਨੀ ਇਸ ਕਦਰ ਆਪਣੇ ਐਕਸ਼ਨ ਮੋਡ ਦੇ ਵਿੱਚ ਆ ਗਏ ਨੇ ਭਗਵੰਤ ਮਾਨ ਸਾਹਿਬ। ਪੰਜਾਬ ਦੀ ਸਰਕਾਰ ਨੂੰ ਇੱਕ ਬਹੁਤ ਵੱਡੇ ਪੱਧਰ ਤੇ ਯਾਨੀ ਇੱਕ ਸਲਾਹਿਆ ਵੀ ਜਾ ਰਿਹਾ ਪੰਜਾਬ ਦੇ ਲੋਕਾਂ ਵੱਲੋਂ ਕਿ ਬਹੁਤ ਵਧੀਆ ਐਕਸ਼ਨ ਹੈ। ਤਾਂ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਇੱਕ ਐਸੇ ਨਿਰਦੇਸ਼ ਜਾਰੀ ਹੋ ਜਾਂਦੇ ਆ ਜਿਹੜਾ ਕਿ ਜ਼ਮੀਨਾਂ ਨੂੰ ਲੈ ਕੇ ਆ। ਭਗਵੰਤ ਮਾਨ ਨੇ ਜਿਹੜੇ ਬਿਆਨ ਜਾਰੀ ਕੀਤੇ ਨੇ ਕਿ ਜ਼ਮੀਨਾਂ ਨੇ ਜਿਹੜੀਆਂ, ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਸ਼ੱਕ ਜਿਹਾ ਪੈਦਾ ਹੋ ਗਿਆ ਕਿ ਇਹ ਇਲਾਕੇ ਕਿਹੜੇ ਨੇ ਜਿਨ੍ਹਾਂ ਦੇ ਵਿੱਚ ਜ਼ਮੀਨਾਂ ਨੂੰ ਐਕਵਾਇਰ ਕੀਤਾ ਜਾਣਾ, ਯਾਨੀ ਜਬਰੀ ਤਰੀਕੇ ਦੇ ਨਾਲ ਕੀਤਾ ਜਾਣਾ। ਔਰ ਇਹ ਇਲਾਕੇ ਨੇ ਜਿਵੇਂ ਬਹੁਤ ਸਾਰੇ ਸਾਥੀਆਂ ਨੂੰ ਲੱਗਦਾ ਹੋਣਾ ਵੀ ਸਾਡੀ ਜ਼ਮੀਨ ਦਾ ਨਾਮ ਤਾਂ ਨਹੀਂ ਆ ਗਿਆ ਵਿੱਚ, ਕਿਉਂਕਿ ਇਹ ਕਿਸਾਨਾਂ ਦੇ ਉੱਤੇ ਦਰਅਸਲ ਦੇ ਵਿੱਚ ਸਿੱਧੀ ਚੋਟ ਹੈ। ਪਰ ਕਿਸਾਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਇਲਾਕਿਆਂ ਦਾ ਅੱਜ ਤੁਹਾਡੇ ਸਾਹਮਣੇ ਆਪਾਂ ਨਾਮ ਲਵਾਂਗੇ, ਸਿਰਫ ਉਹਨਾਂ ਇਲਾਕਿਆਂ ਦੇ ਵਿੱਚ ਹੀ ਹੋ ਰਹੀ ਹੈ, ਬਲਕਿ ਦੂਸਰੇ ਪੰਜਾਬ ਦੇ ਇਲਾਕਿਆਂ ਨੂੰ ਸੇਫ ਹਲੇ ਤੱਕ ਛੱਡਿਆ ਹੋਇਆ। ਹੁਣ ਇਲਾਕੇ ਕਿਹੜੇ ਨੇ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਇਲਾਕਾ ਇਹ ਪੂਰਾ ਲੁਧਿਆਣੇ ਦਾ ਪੈ ਜਾਂਦਾ। ਲੁਧਿਆਣੇ ਏਰੀਏ ਦੇ ਵਿੱਚ ਜਿੰਨੇ ਵੀ ਕਿਸਾਨ ਨੇ ਉਹ ਇਸ ਗੱਲ ਦੇ ਲਪੇਟੇ ਦੇ ਵਿੱਚ ਆ ਗਏ ਨੇ। ਚਾਹੇ ਤੁਹਾਨੂੰ ਦੋ ਰੁਪਈਏ ਵੱਧ ਵੀ ਦਿੱਤੇ ਜਾਣ ਇਸ ਜ਼ਮੀਨ ਦੇ, ਲੇਕਿਨ ਆਉਣ ਵਾਲਾ ਸਮਾਂ ਜਿਹੜਾ ਉਹ ਬੜਾ ਭਿਆਨਕ ਹੈ ਪੰਜਾਬ ਦੇ ਕਿਸਾਨਾਂ ਲਈ, ਪੂਰੇ ਪੰਜਾਬ ਦੀ ਆਬਾਦੀ ਲਈ। ਕਿਉਂਕਿ ਜੇਕਰ ਕਿਸਾਨ ਮਰਦਾ ਜਾਂ ਫਿਰ ਜ਼ਮੀਨ ਜਾਂਦੀ ਹੈ, ਇੱਥੇ ਕਾਰਪੋਰੇਟ ਘਰਾਣਿਆਂ ਦੀਆਂ ਫੈਕਟਰੀਆਂ ਲੱਗਦੀਆਂ ਨੇ, ਵੱਡੇ ਹੋਰ ਕੋਈ ਯਾਨੀ ਮਿੱਲ ਲੱਗ ਜਾਂਦੇ ਆ, ਜਾਂ ਫਿਰ ਸੜਕਾਂ ਹਾਈਵੇ ਨਿਕਲ ਜਾਂਦੇ ਨੇ, ਰੇਲ ਨਿਕਲ ਜਾਂਦੀ ਆ, ਬਹੁਤ ਸਾਰੇ ਇੰਡਸਟਰੀਆਂ ਲਾ ਸਕਦੇ ਨੇ। ਤੁਸੀਂ ਇਹ ਵੇਖੋ ਵੀ ਪੰਜਾਬ ਦੀ ਧਰਤੀ ਇੱਕ ਤਰ੍ਹਾਂ ਤੁਸੀਂ ਸਿੱਧੇ ਤੌਰ ਤੇ ਕਹਿ ਸਕਦੇ ਆ ਵੀ ਬੰਜਰ ਹੋ ਜਾਊਗੀ। ਇੱਥੇ ਅਨਾਜ ਜਿਹੜੀ ਮਣਾ ਮੂੰਹੇ ਦਿੰਦੀ ਆ ਤੁਹਾਨੂੰ ਜਿਹੜੀ ਇਹ ਪੰਜਾਬ ਦੀ ਧਰਤੀ, ਤੇ ਫੇਰ ਇਸ ਪੰਜਾਬ ਦੀ ਧਰਤੀ ਨੇ ਬੰਜਰ ਹੋ ਜਾਣਾ। ਪੰਜਾਬ ਦੇ ਲੋਕਾਂ ਦਾ ਹਾਲ ਗਵਾਂਢੀ ਪਾਕਿਸਤਾਨ ਦੀ ਤਰ੍ਹਾਂ ਹੋ ਜਾਣਾ, ਕਿਉਂਕਿ ਉੱਥੇ ਆਟਾ ਡੇਢ ਸੌ ਰੁਪਈਆ ਕਿਲੋ ਹੈ। ਤਾਂ ਸਾਡੇ ਪੰਜਾਬ ਦੀ ਗੱਲ ਕਰੀਏ, ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ ਪੰਜਾਬ। ਔਰ ਸਾਡੇ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਹਿੰਦੁਸਤਾਨ ਦੇ ਰੀੜ੍ਹ ਦੀ ਹੱਡੀ ਹੈ ਪੰਜਾਬ। ਇਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ, ਪੂਰੀ ਪੰਜਾਬ ਦੀ ਆਬਾਦੀ ਨੂੰ ਇਕਜੁੱਟ ਹੋ ਕੇ ਸਰਕਾਰਾਂ ਦੇ ਨਾਲ ਮੱਥਾ ਵੀ ਲਾਉਣਾ ਚਾਹੀਦਾ ਹੈ। ਔਰ ਦੂਜੇ ਪਾਸੇ ਜਿਹੜੇ ਆਉਣ ਵਾਲੇ ਸਤਾਈ ਦੇ ਵਿੱਚ ਭਗਵੰਤ ਮਾਨ ਨੇ ਜਿਹੜਾ ਖੇਲ ਰਚਿਆ, ਉਹ ਤਾਂ ਹੁਣ ਇਹ ਵੀ ਕਹਿ ਰਹੇ ਆ, ਸੁਖਬੀਰ ਸਿੰਘ ਬਾਦਲ ਲਾਈਵ ਹੋ ਰਹੇ ਨੇ, ਉਹਦੇ ਵਿੱਚ ਪਤਾ ਕੀ ਕਹਿ ਰਹੇ ਨੇ? ਕਹਿੰਦੇ ਭਗਵੰਤ ਮਾਨ ਔਰ ਕੇਜਰੀਵਾਲ ਇਹ ਦੋਵਾਂ ਨੇ ਰਲ ਕੇ ਇੱਕੋ ਹੀ ਗੱਲ ਨਾਪ ਲਈ ਹੈ ਕਿ ਭਾਈ ਅਸੀਂ ਪੰਜਾਬ ਦੇ ਵਿੱਚ ਸਿਰਫ ਡੇਢ ਸਾਲ ਹੋਰ ਆ ਤੇ ਜਿੰਨਾ ਵੀ ਪੈਸਾ ਇਕੱਠਾ ਕਰ ਸਕਦੇ ਆ ਜਾਂ ਫਿਰ ਕਿੰਨਾ ਵੀ ਆਪਣੇ ਵੱਡੇ ਯਾਨੀ ਕਾਰਪੋਰੇਟ ਘਰਾਣਿਆਂ ਦੇ ਨਾਲ ਸੌਦਾ ਪੱਤਾ ਕਰਕੇ ਇਹ ਜ਼ਮੀਨ ਨੂੰ ਯਾਨੀ ਨੱਪਣ ਦੇ ਵਿੱਚ ਉਹਨਾਂ ਦੀ ਮਦਦ ਕਰ ਰਹੇ ਨੇ, ਤਾਂ ਇਹ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਆਮ ਲੋਕ ਵੀ ਸਾਡੇ ਪੰਜਾਬ ਦੇ ਜਾਣਦੇ ਇਸ ਗੱਲ ਨੂੰ। ਤਾਂ ਪੰਜਾਬ ਦੇ ਜਿੰਨੇ ਤੁਸੀਂ ਵਾਸੀ ਕਿਸਾਨ ਸੁਣ ਰਹੇ ਹੋ ਜਾਂ ਕੋਈ ਆਮ ਵਿਅਕਤੀ ਵੀ ਸੁਣ ਰਿਹਾ, ਇਹ ਗੱਲ ਆ ਨਾ ਜਿਹੜੀ ਜ਼ਮੀਨ ਵਾਲੀ, ਇਹ ਸਾਰਿਆਂ ਦੇ ਨਾਲ ਜੁੜਦੀ ਆ। ਤਾਂ ਮੇਰਾ ਵੀਰ, ਮੇਰੇ ਵੱਲੋਂ ਬੇਨਤੀ ਹੈ, ਇਸ ਵੀਡੀਓ ਨੂੰ ਵੱਡੇ ਪੱਧਰ ਤੇ ਯਾਨੀ ਗਰੁੱਪਾਂ ਦੇ ਵਿੱਚ ਸ਼ੇਅਰ ਕਰਨੀ ਹੈ, ਕਿਉਂਕਿ ਜਬਰੀ ਤਰੀਕੇ ਦੇ ਨਾਲ ਜ਼ਮੀਨਾਂ ਨੂੰ ਚਾਰ ਪੈਸੇ ਵੱਧ ਦੇ ਕੇ ਯਾਨੀ ਤੁਹਾਡੀ ਜ਼ਮੀਨ ਪਲੈਤੀ ਜਾਊਗੀ। ਉਸ ਤੋਂ ਬਾਅਦ ਤੁਹਾਡੀਆਂ ਜ਼ਮੀਨਾਂ ਤੇ ਐਸਾ ਕਬਜ਼ਾ ਹੋਣਾ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਕੋਈ ਵੀ ਤੁਹਾਡਾ ਬੱਚਾ ਇੱਥੇ ਪੰਜਾਬ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਰਹਿਣਾ। ਸੋ ਇਸ ਕਰਕੇ ਵੱਡੇ ਪੱਧਰ ਤੇ ਅਪੀਲ ਆ ਸਾਰੇ ਪੰਜਾਬੀਆਂ ਨੂੰ ਕਿ ਇਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦੇਣਾ ਗਰੁੱਪਾਂ ਦੇ ਵਿੱਚ, ਔਰ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।